ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਸਾਰੀਆਂ ਹੀ ਮਹਿਲਾਵਾਂ ਨੂੰ ਵਧਾਈ ਦਿੰਦਾ ਗਾ, ਕਿਉਂਕਿ ਜੇ ਸੰਸਾਰ ਚੱਲਦਾ ਤੇ ਔਰਤ ਦੀ ਬਦੌਲਤ ਆ। ਜੇ ਅਸੀਂ ਜਨਮ ਵੀ ਲਿਆ ਤਾਂ ਔਰਤ ਦੀ ਬਦੌਲਤ ਆ, ਤੇ ਜੇ ਅਸੀਂ ਅੱਜ ਫੀਲਡ ਦੇ ਵਿੱਚ ਵੀ ਫਿਰਦੇ, ਜੇ ਸਾਡੇ ਘਰੇ ਮਾਂ, ਭੈਣ, ਸਾਡਾ ਪਰਿਵਾਰ ਸਾਥ ਦਿੰਦਾ ਤਾਂ ਹੀ ਅਸੀਂ ਤਰੱਕੀ ਕਰ ਸਕਦੇ ਹਾਂ। ਤੇ ਫੰਕਸ਼ਨ ਨੂੰ ਦੇਖ ਕੇ ਬਹੁਤ ਵਧੀਆ ਲੱਗਿਆ ਤੇ ਮੈਂ ਸਾਰੇ ਮਹਿਲਾ ਦਿਵਸ ਦੇ ਸਾਰੀਆਂ ਮਹਿਲਾਵਾਂ ਨੂੰ ਵਧਾਈ ਦਿੰਦਾ।
ਸਰ, ਔਰਤਾਂ ਨੂੰ ਕੀ ਸੰਦੇਸ਼ ਦਿੰਦੇ?
ਇਹੀ ਹੈ ਕਿ ਜਿਸ ਤਰ੍ਹਾਂ ਔਰਤਾਂ ਸਮਾਜ ਦੇ ਵਿੱਚ ਅੱਗੇ ਹੋ ਕੇ ਚੱਲ ਰਹੀਆਂ ਨੇ, ਅੱਜ ਦੋਨੇ ਪਹੀਏ ਨੇ। ਕਿਸੇ ਟਾਈਮ ਹੁੰਦਾ ਸੀਗਾ ਕਿ ਔਰਤ ਘਰ ਸਾਂਭਦੀ ਸੀ ਤੇ ਜਿਹੜਾ ਆਦਮੀ ਸੀਗਾ ਉਹ ਬਾਹਰ ਖੇਤੀ ਕਰਦਾ ਸੀ ਜਾਂ ਨੌਕਰੀ ਕਰਦਾ ਸੀ, ਪਰ ਅੱਜ ਦੇ ਯੁੱਗ ਦੇ ਵਿੱਚ ਇਹ ਆ ਗਿਆ ਕਿ ਔਰਤ ਤੇ ਆਦਮੀ ਦੇ ਵਿੱਚ ਕੋਈ ਫਰਕ ਵੀ ਨਹੀਂ ਰਿਹਾ, ਤੇ ਦੋਨੇ ਜੇ ਕਮਾਈ ਕਰਨਗੇ ਤਾਂ ਸੰਸਾਰ ਦੇ ਵਿੱਚ ਤਾਂ ਤਰੱਕੀ ਹੋਊਗੀ। ਤੇ ਰਲ ਮਿਲ ਕੇ ਦੋਨੇ ਪਹੀਏ ਜੇ ਬਰਾਬਰ ਚੱਲਦੇ ਰਹੇ, ਪਰਿਵਾਰ ਤਰੱਕੀ ਕਰਦਾ ਤੇ ਦੇਸ਼ ਤਰੱਕੀ ਕਰਦਾ। ਸਾਡੇ ਦੇਸ਼ ਦੀਆਂ ਔਰਤਾਂ ਤੇ ਮੈਨੂੰ ਮਾਣ ਆ, ਤੇ ਇਸ ਕਰਕੇ ਮੈਂ ਅੱਜ ਦੇ ਦਿਨ ਤੇ ਲੱਖ ਲੱਖ ਵਧਾਈ ਦਿੰਦਾ ਔਰਤ ਦਿਵਸ ਤੇ ਸਾਰੀਆਂ ਮਹਿਲਾਵਾਂ ਨੂੰ।